ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਇੱਕ ਵਾਰ ਫੇਰ ਲਾਈਵ ਹੋਏ ਆ। ਦੱਸ ਦਈਏ ਕਿ ਕਹਿੰਦੇ ਆ ਕਿ ਕਿਸਮਤ ਜਿਹੜੀ ਆ ਉਸ ਦੇ ਬਦਲਦਿਆਂ ਜਿਹੜਾ ਸਮਾਂ ਨਹੀਂ ਲੱਗਦਾ, ਕਦੋਂ ਉਸ ਪਰਮਾਤਮਾ ਦੀ ਮਿਹਰ ਹੋ ਜੇ ਅਤੇ ਕਿਹੜੇ ਰੰਗ ਦੇ ਵਿੱਚ ਹੋ ਜੇ ਇਸ ਦਾ ਵੀ ਪਤਾ ਨਹੀਂ ਲੱਗਦਾ। ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਦਿਖਾ ਰਹੇ ਹਾਂ ਕਰਨ ਅਰਜੁਨ lottery ਏਜੰਸੀ ਤੇ, ਜਿੱਥੇ ਇੱਕ ਸ਼ਖਸ ਹੈ ਸ਼ਰਮਾ ਜੀ ਨੇ ਔਰ ਇਹਨਾਂ ਨਾਲ ਬੜੀ ਵਧੀਆ ਕਹਾਣੀ ਹੋਈ ਹੈ। ਜਿੱਥੇ ਇਹਨਾਂ ਨੂੰ ਇਨਾਮ ਲੱਗਾ ਹੈ, ਉੱਥੇ ਹੀ ਇਸ ਦੇ ਪਿੱਛੇ ਕਹਾਣੀ ਵੀ ਬੜੀ ਵਧੀਆ ਹੈ। ਤਾਂ ਸ਼ਰਮਾ ਜੀ ਨਾਲ ਗੱਲਬਾਤ ਕਰਦੇ ਹਾਂ, ਪਹਿਲਾਂ ਪੁੱਛਦੇ ਹਾਂ। ਜੀ ਸਰ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਪੁਰਸ਼ੋਤਮ ਕੁਮਾਰ ਸ਼ਰਮਾ ਹੈ ਜੀ।
ਪੁਰਸ਼ੋਤਮ ਜੀ, ਕੀ ਪੂਰਾ ਤੁਹਾਨੂੰ ਇਨਾਮ ਨਿਕਲਿਆ, ਕਿਵੇਂ ਨਿਕਲਿਆ?
ਮੈਂ ਨਾ ਕਿਸੇ ਕੋਲੋਂ 2000 ਰੁਪਇਆ ਲੈਣਾ ਸੀ ਕਾਫੀ ਸਮੇਂ ਤੋਂ।
ਹਾਂਜੀ।
ਤੇ ਮੈਂ ਕਰਨ ਨਾਲ ਵਾਅਦਾ ਕਰਕੇ ਗਿਆ ਸੀ, ਜੇ ਮੈਨੂੰ 2000 ਮਿਲ ਗਿਆ ਤੇ ਮੈਂ ਤੇਰੇ ਕੋਲ ਸਾਰੇ ਪੈਸੇ ਦੀ ਲਾਟਰੀ ਪਾਵਾਂਗਾ।
ਹਾਂ।
ਉਹ ਸ਼ਖਸ ਨੇ ਮੈਨੂੰ 1500 ਰੁਪਇਆ ਦੇ ਦਿੱਤਾ ਤੇ ਮੈਂ ਇਹਦੇ ਕੋਲੋਂ 1200 ਦੀ ਲਾਟਰੀ ਪਾ ਕੇ ਗਿਆ ਤੇ ਮੈਨੂੰ 90,000 ਦਾ ਇਨਾਮ ਨਿਕਲਿਆ।
ਅੱਛਾ, 12 1500 ਮਿਲਿਆ ਤੇ ਉਹਦਾ ਤੁਸੀਂ 1200 ਦੀ ਲਾਟਰੀ ਪਾ ਦਿੱਤੀ, ਖੁਸ਼ ਹੋ?
ਹਾਂਜੀ ਹਾਂਜੀ, ਪਾਤੀ ਜੀ। ਹਾਂਜੀ ਹਾਂਜੀ, ਬਹੁਤ ਖੁਸ਼ ਹਾਂ ਜੀ।
ਅੱਛਾ, ਡੁੱਬੇ ਹੋਏ ਪੈਸੇ ਨਿਕਲੇ।
ਡੁੱਬੇ ਪੈਸੇ ਨਿਕਲੇ।
ਪਹਿਲਾਂ ਕਿੰਨੇ ਚਿਰ ਤੋਂ ਲੈਣੇ ਸੀਗੇ?
ਉਹ 2-3 ਸਾਲ ਤੋਂ ਲੈਣੇ ਸੀ, ਨਹੀਂ ਮਿਲ ਰਹੇ ਸੀ।
ਅੱਛਾ, ਮਿਲ ਨਹੀਂ ਰਹੇ ਸੀ। ਚਲੋ ਹੁਣ ਖੁਸ਼ ਹੋ? ਫਿਰ ਜੇ ਮਿਲੇ ਤਾਂ ਫਿਰ ਹਜ਼ਾਰਾਂ ਚ ਹੋ ਕੇ ਮਿਲ ਗਏ।
ਬਿਲਕੁਲ ਖੁਸ਼ ਨਹੀਂ। ਹੁਣ ਪਾਰਟੀ ਵੀ ਕਰਾਂਗੇ ਆਪਾਂ, 5000 ਹੋਰ ਵੀ ਲਾ ਦਿਆਂਗੇ।
ਗੁਣਾ ਵਿੱਚ ਹੋ ਗਏ।
ਠੀਕ ਹੈ। ਹਾਂਜੀ ਕਰਨ ਜੀ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ ਆਪਣੇ ਕੋਲੋਂ 90,000 ਦਾ ਪ੍ਰਾਈਜ਼ ਲੱਗਿਆ ਜੀ, ਜੋ 200 ਪਿਨਿੰਗ ਕਾਪੀ ਸੀਗੀ, 1897 ਜਿਸ ਦਾ ਨੰਬਰ ਸੀਗਾ, 450 ਇੰਟੂ 200, ਇਹ 1200 ਦੀ ਕਾਪੀ ਹੁੰਦੀ ਹੈ, ਜਿਸ ਦਾ ਸੈਕਿੰਡ ਪ੍ਰਾਈਜ਼ ਲੱਗਿਆ ਜੋ 90,000 ਰੁਪਏ ਦਾ ਲੱਗਿਆ ਜੀ ਕੱਲ ਆਪਣੇ ਕੋਲ।
ਅੱਛਾ ਜੀ।
ਉਹ ਪ੍ਰਾਈਜ਼ ਇਹਨਾਂ ਨੂੰ ਲੱਗਿਆ, ਇਹਨਾਂ ਨੇ ਆਪਣੇ ਨਾਲ ਵਾਅਦਾ ਕਰਕੇ ਹੀ ਗਏ ਸੀ, ਇੱਥੇ ਹੀ ਬੈਠੇ ਸੀਗੇ ਆਪਣੇ ਕੋਲੇ ਤੇ ਮੈਨੂੰ ਕਹਿੰਦੇ ਵੀ ਆਪਾਂ ਪੈਸੇ ਲੈਣੇ ਆ 2-3 ਸਾਲ ਦੇ ਕਿਸੇ ਕੋਲੋਂ, ਜੇ ਮਿਲ ਗਏ ਤਾਂ ਆਪਾਂ ਕੱਲ ਸਾਰੇ ਪੈਸੇ ਲਾਟਰੀਆਂ ਹੀ ਪਾ ਜਾਣੀਆਂ।
ਹਾਂ,
ਤੇ ਉਹ ਪਰਮਾਤਮਾ ਨੇ ਇਹੋ ਜਿਹੀ ਸੁਣੀ ਕਿ ਉਹ 2000 ਦਾ 90,000 ਹੋ ਕੇ ਮਿਲ ਗਿਆ ਜੀ ਇਹਨਾਂ ਨੂੰ। ਉਹ 2-3 ਸਾਲ ਦੀ ਵਿਆਜ ਵੀ ਇਹਨਾਂ ਨੂੰ ਮੋਟੀ ਮਿਲੀ ਹੈ ਜੀ।
ਕਈ ਗੁਣਾ ਵਿਆਜ ਮਿਲ ਗਿਆ।
ਹਾਂਜੀ ਹਾਂਜੀ। ਤੇ
ਤਾਂ ਬਿਲਕੁਲ ਕਿਸਮਤ ਜਦੋਂ ਬਦਲਦੀ ਹੈ। ਕਿਹੜੇ ਕਿਹੜੇ ਇਨਾਮ ਜਿਹੜੇ ਹੁਣ ਚੱਲ ਰਹੇ ਆ ਇਸ ਟਾਈਮ?
ਹੁਣ ਇਸ ਟਾਈਮ ਆਪਣੇ ਕੋਲੇ ਦੀਵਾਲੀ ਬੰਪਰ 10 ਕਰੋੜ ਦਾ ਚੱਲ ਰਿਹਾ ਜੀ, ਸੋਰੀ ਲੋਹੜੀ ਬੰਪਰ।
ਲੋਹੜੀ ਬੰਪਰ,
ਹਾਂਜੀ, ਲਓ ਜੀ, ਇਹ ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਕੱਢਿਆ ਗਿਆ ਜੀ 10 ਕਰੋੜ ਦਾ ਇਨਾਮ।
ਠੀਕ ਹੈ,
ਇਹ 10 ਕਰੋੜ ਦਾ ਇਨਾਮ 18/1 ਨੂੰ ਨਿਕਲਣ ਜਾ ਰਿਹਾ ਜੀ, ਜਿਸ ਦਾ ਫਸਟ ਪ੍ਰਾਈਜ਼ 10 ਕਰੋੜ ਹੈ ਜੀ। ਉਸ ਤੋਂ ਬਾਅਦ ਹੋਰ ਵੀ ਕਰੋੜਾਂ ਦੇ ਇਨਾਮ ਤੇ ਲੱਖਾਂ ਦੇ ਇਨਾਮ ਬਹੁਤ ਹੈ ਜੀ ਇਹਦੇ ਵਿੱਚ। ਸੋ ਸਾਰਿਆਂ ਨੂੰ ਹੀ ਪਤਾ ਕਿ ਆਪਣੇ ਕੋਲ ਆ ਹਫਤੇ, ਇੱਕ ਹਫਤੇ ਦੇ ਵਿੱਚ ਵਿੱਚ ਤਿੰਨ ਪ੍ਰਾਈਜ਼ ਲੱਗ ਗਏ ਆ, ਜੋ ਓਪਨਿੰਗ ਵਾਲੇ ਦਿਨ ਆਪਣੇ ਕੋਲੋਂ 2.25 ਲੱਖ ਲੱਗਿਆ ਸੀ, ਉਸ ਤੋਂ ਬਾਅਦ 90,000 ਲੱਗਿਆ ਸੀ ਤੇ ਆਪਣੇ ਕੋਲੋਂ ਕੱਲ ਇਹਨਾਂ ਨੂੰ 90,000 ਦਾ ਪ੍ਰਾਈਜ਼ ਲੱਗਿਆ ਜੀ। ਪ੍ਰਾਈਜ਼ ਵਾਧੂ ਨਿਕਲੀ ਜਾਂਦੇ ਆਪਣੇ ਕੋਲੇ, ਤੁਸੀਂ ਆਓ, ਆਪਣੀ ਕਿਸਮਤ ਅਜਮਾਓ, ਸਾਡੇ ਕੋਲੋਂ ਲਾਟਰੀ ਜ਼ਰੂਰ ਪਾਓ ਇੱਕ ਵਾਰ ਜੀ।
ਗੱਲ ਕਰੋ ਸ਼ਰਮਾ ਜੀ। ਸ਼ਰਮਾ ਜੀ, ਜਿਹੜੇ ਪੈਸੇ ਤੁਹਾਨੂੰ 90,000 ਰੁਪਈਆ ਨਿਕਲਿਆ, ਕਿੱਥੇ ਖਰਚੋਗੇ?
ਹਾਂਜੀ,
ਕੋਈ ਦਾਨ ਪੁੰਨ ਦਾ ਸੋਚਿਆ, ਕੋਈ ਬੱਚਿਆਂ ਦੀ ਪੜ੍ਹਾਈ ਦਾ, ਕੀ ਕੀ ਸੋਚਿਆ?
ਵੀ ਮਤਲਬ ਕਿ ਕੁਝ ਖਰਚਾ ਹੀ ਪਾਰਟੀ ਦੀ ਕਰ ਦਿਆਂਗੇ ਤੇ ਕੁਝ ਮੰਦਰ ਦੇ ਵਿੱਚ ਲੱਡੂ ਵੰਡ ਦਿਆਂਗੇ ਬਸ, ਤੇ ਉਸ ਤੋਂ ਬਾਅਦ ਜਿੰਨੇ ਪੈਸੇ ਘਰ ਦੇ ਦਿਆਂਗੇ।
ਕਰਦੇ ਦੋ। ਠੀਕ, ਕੰਮ ਕੀ ਕਰਦੇ ਹੋ ਤੁਸੀਂ?
ਮੈਂ ਬਸ ਇਹੋ ਮਿਹਨਤ ਮਜ਼ਦੂਰੀ ਦਾ।
ਮੈਨੂੰ ਤਾਂ ਇੱਥੋਂ ਦੀ ਰਹਿਣ ਵਾਲੇ ਹੋ ਜਲਾਲਾਬਾਦ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਕੀ ਨਾਮ ਸੀ ਤੁਹਾਡਾ?
ਪੁਰਸ਼ੋਤਮ ਕੁਮਾਰ।
ਪੁਰਸ਼ੋਤਮ। ਤਾਂ ਬਿਲਕੁਲ ਜੀ, ਕਹਿੰਦੇ ਆ ਕਿਸਮਤ ਬਦਲਦੇ ਆ ਜਿਹੜਾ ਕੀ ਹੈ ਪਤਾ ਨਹੀਂ ਲੱਗਦਾ। ਤਾਂ ਬੰਦੇ ਨੇ ਉਧਾਰੇ ਦਿੱਤੇ ਪੈਸੇ ਜਿਹੜੇ ਕਿ ਬੀਤੇ 2-3 ਸਾਲਾਂ ਤੋਂ ਨਹੀਂ ਮਿਲ ਰਹੇ ਸੀ, ਜਦ ਉਹ ਪੈਸੇ ਮਿਲੇ ਤਾਂ ਫਿਰ ਦੇਖੋ ਕਿਸ ਤਰ੍ਹਾਂ ਦੇ ਨਾਲ ਕਿਸਮਤ ਚਮਕੀ। 1500 ਰੁਪਈਆ ਉਧਾਰਾ ਦਿੱਤਾ, ਵਾਪਸ ਮੁੜਿਆ 90,000 ਬਣ ਕੇ। ਤਾਂ ਪੁਰਸ਼ੋਤਮ ਸ਼ਰਮਾ ਜੀ ਦੀ ਕਿਸਮਤ ਜਿਹੜੀ ਹੈ ਉਹ ਚਮਕੀ ਹੈ। ਕਰਨ ਅਰਜਨ lottery ਏਜੰਸੀ ਤੇ ਇਸ ਟਾਈਮ ਮੌਜੂਦ ਆ, ਜਿੱਥੇ ਤੁਹਾਨੂੰ ਇਹ ਤਸਵੀਰਾਂ ਦਿਖਾਈਆਂ, ਜਿੱਥੇ ਸ਼ਖਸ ਨੂੰ 1200 ਰੁਪਏ ਦੀ ਲਾਟਰੀ ਪਾਉਣ ਤੇ ਸਿੱਧੇ 90,000 ਰੁਪਈਆ ਜਿਹੜਾ ਕੀ ਹੈ ਇਨਾਮ ਦੇ ਵਜੋਂ ਨਿਕਲਿਆ। ਪੁਰਸ਼ੋਤਮ ਸ਼ਰਮਾ ਜੀ ਜੋ ਕਹਿੰਦੇ ਆ ਕਿ ਹੁਣ ਇਹਦੇ ਵਿੱਚੋਂ 5000 ਰੁਪਈਆ ਪਾਰਟੀ ਤੇ ਲਾ ਦਾਂਗੇ, ਬਾਕੀ ਮੰਦਰ ਦੇ ਵਿੱਚ ਲੱਡੂ ਵੰਡਾਂਗੇ ਤੇ ਬਚੇ ਪੈਸੇ ਘਰ ਦੇ ਦਾਂਗੇ। ਧੰਨਵਾਦ।